ਪਹਿਲਾਂ ਆਹ ਨਾ ਦੋ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
ਵੀ ਉਹਨਾਂ 'ਚ ਯਾਰ ਇੰਨਾ ਸਬਰ ਸੰਤੋਖ ਕਿਵੇਂ ਸੀ ਯਾਰ, ਹਨਾ?
ਹੂੰ।
ਵੀ ਆਪਾਂ ਸਾਰੇ ਉਹੇ ਜਿਹੇ ਹੈ ਹੀ ਨਹੀਂ, ਆਪਾਂ ਮਤਲਬ ਬਣਾਉਟੀ ਆ, ਆਪਾਂ ਹਾਂ ਆਪਾਂ ਢੋਂਗ ਕਰਦੇ ਆ।
ਨਹੀਂ, ਇਹ ਤਾਂ ਹਾਂ, ਇਹ ਸੱਚ ਹੈ।
ਤੁਸੀਂ ਆਹ ਦੋਵੇਂ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣਗੀਆਂ। ਪਹਿਲੀ ਵੀਡੀਓ ਵਿੱਚ ਇੰਨੀ ਜ਼ਿਆਦਾ ਸੱਚਾਈ ਆ ਨਾ ਕਿ ਉਹਨਾਂ ਚੀਜ਼ਾਂ ਨੂੰ ਉਹ ਲੋਕ ਬਹੁਤ ਚੰਗੀ ਤਰ੍ਹਾਂ ਸਮਝ ਸਕਦੇ ਨੇ ਜਿਨ੍ਹਾਂ ਨੇ ਉਹਨਾਂ ਚੀਜ਼ਾਂ ਨੂੰ ਹੰਢਾਇਆ ਹੋਵੇ। ਸਾਡੀਆਂ ਮਾਵਾਂ ਜਾਂ ਸਾਡੀਆਂ ਦਾਦੀਆਂ ਇਸ ਚੀਜ਼ ਦਾ ਪ੍ਰਤੱਖ ਪ੍ਰਮਾਣ ਨੇਗੀਆਂ, ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਹੰਢਾਇਆ, ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ ਗਾ। ਸਾਡੀਆਂ ਮਾਵਾਂ, ਸਾਡੀਆਂ ਦਾਦੀਆਂ ਕਿੰਨੀਆਂ ਧੰਨ ਸੀ ਜਿਨ੍ਹਾਂ ਦਾ ਇੰਨਾ ਜ਼ਿਆਦਾ ਸਬਰ, ਸੰਤੋਖ ਅਤੇ ਸਹਿਣਸ਼ੀਲਤਾ ਹੁੰਦੀ ਸੀ। ਉਹਨਾਂ ਸਮਿਆਂ ਵਿੱਚ ਇੱਕ ਗੱਲ ਇਹ ਮਸ਼ਹੂਰ ਸੀ ਕਿ ਧੀ ਆਪਣੇ ਬਾਬਲ ਨੂੰ ਇਹ ਗੱਲ ਕਹਿੰਦੀ ਸੀਗੀ ਕਿ ਬਾਪੂ, ਜਿੱਥੇ ਤੂੰ ਆਪਣੀ ਮਨਮਰਜ਼ੀ ਨਾਲ ਆਪਣੀ ਧੀ ਨੂੰ ਡੋਲੀ ਪਾ ਤਾ ਨਾ, ਤੇਰੀ ਧੀ ਦੀ ਅਰਥੀ ਆਖਰ ਸਮੇਂ ਉਸੇ ਘਰ ਤੋਂ ਹੀ ਉੱਠੂਗੀ। ਇਸ ਗੱਲ ਵਿੱਚ ਨਾ ਇੱਕ ਬਹੁਤ ਵੱਡੀ ਸੱਚਾਈ ਛੁਪੀ ਹੁੰਦੀ ਸੀਗੀ। ਉਹ ਕਿਹੜੀ ਗੱਲ ਸੀਗੀ ਕਿ ਧੀ ਆਪਣੇ ਪਿਓ ਨੂੰ ਇਸ ਗੱਲ ਦਾ ਦਿਲਾਸਾ ਦਿੰਦੀ ਸੀ ਵੀ ਜਿੱਥੇ ਤੂੰ ਆਪਣੀ ਧੀ ਨੂੰ ਤੋਰਤਾ ਨਾ, ਉਸ ਘਰੋਂ ਤੈਨੂੰ ਕਦੇ ਨੀਵੇਂ ਹੋ ਕੇ ਨਹੀਂ ਆਉਣਾ ਪਊਗਾ, ਜਾਂ ਫਿਰ ਕੋਈ ਉਲਾਂਭਾ ਨਹੀਂ ਕੱਟੂ ਤੇਰੀ ਧੀ ਇਹੋ ਜਿਹਾ ਕੋਈ ਵੀ, ਜਿਸ ਕਰਕੇ ਤੈਨੂੰ ਆਪਣੀ ਧੀ ਤੋਂ ਸਿਰ ਨਿਵਾਉਣਾ ਪਵੇ ਜਾਂ ਤੇਰੀ ਪੱਗ ਨੂੰ ਲਾਜ ਲੱਗੇ। ਐਵੇਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ। ਅਤੇ ਜਾਂ ਫਿਰ ਹੁੰਦਾ ਸੀਗਾ ਜੇ ਸਾਡੀਆਂ ਮਾਵਾਂ ਨੂੰ ਜੇ ਚੰਗਾ ਪਤੀ ਮਿਲ ਗਿਆ, ਜੇ ਅਜਿਹੀਆਂ ਮਾਵਾਂ ਨੂੰ ਚੰਗਾ ਪਤੀ ਮਿਲ ਗਿਆ ਤਾਂ ਉਹਨਾਂ ਦੀਆਂ ਉੱਦਾਂ ਹੀ ਪੌ ਮਾਰਾਂ ਹੋ ਜਾਂਦੀਆਂ ਸੀਗੀਆਂ। ਜੇ ਕਿਤੇ ਕੋਈ ਸ਼ਰਾਬੀ ਕਬਾਬੀ ਮਿਲ ਜਾਣਾ ਤਾਂ ਵੀ ਉਹਨਾਂ ਨੇ ਸਬਰ, ਸੰਤੋਖ ਅਤੇ ਸਹਿਣਸ਼ੀਲਤਾ ਉਹਨਾਂ ਵਿੱਚ ਇੰਨੀ ਹੁੰਦੀ ਸੀਗੀ ਕਿ ਉਹਨਾਂ ਨੇ ਕਦੇ ਆਪਣੀ ਜ਼ਿੰਦਗੀ ਨਾਲ ਕਦੇ ਪਰਮਾਤਮਾ ਨਾਲ ਸ਼ਿਕਵਾ ਹੀ ਨਹੀਂ ਕੀਤਾ। ਅਸੀਂ ਆਪਣੀਆਂ ਅੱਖਾਂ ਨਾਲ ਉਹਨਾਂ ਚੀਜ਼ਾਂ ਨੂੰ ਹੰਢਾਇਆ ਗਾ ਕਿ ਬਾਪੂ ਜੇ ਸ਼ਰਾਬੀ ਕਬਾਬੀ ਵੀ ਹੋਣਾ ਤਾਂ ਉਹਨਾਂ ਨੇ ਇਹ ਕਹਿ ਕੇ ਗੱਲ ਟਾਲ ਦੇਣੀ ਕਿ ਕੋਈ ਗੱਲ ਨਹੀਂ, ਇਹਦਾ ਰੋਜ਼ ਦਾ ਹੀ ਆਹ ਕੰਮ ਹੈਗਾ, ਅਸੀਂ ਆਪਣੇ ਬੱਚੇ ਪਾਲਣੇ ਨੇ। ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ, ਕਿਸੇ ਨੇ ਘਰਾਂ ਵਿੱਚ ਗੋਹਾ ਕੂੜਾ ਕਰਨਾ, ਕਿਸੇ ਨੇ ਬਰਤਨ ਸਾਫ਼ ਕਰਨੇ, ਕਿਸੇ ਦੇ ਵਿਆਹਾਂ 'ਚ ਕੰਮ ਕਰਨਾ, ਕਿਸੇ ਨੇ ਨਰਮਾ ਚੁਗਣਾ, ਕਿਸੇ ਨੇ ਝੋਨਾ ਲਾਉਣਾ, ਸਾਰੇ ਕੰਮ ਕਰ ਕਰਕੇ ਕਿਵੇਂ ਨਾ ਕਿਵੇਂ ਕਰਕੇ ਉਹ ਆਪਣੀ ਔਲਾਦ ਨੂੰ ਪਾਲ ਦਿੰਦੇ ਸੀਗੀਆਂ। ਅਤੇ ਸਾਨੂੰ ਜਦੋਂ ਹੁਣ ਅਸੀਂ ਵੱਡੇ ਹੋਏ ਹਾਂ ਤਾਂ ਸਾਨੂੰ ਉਹਨਾਂ ਗੱਲਾਂ ਨੂੰ ਦੇਖ ਕੇ ਬਹੁਤ ਐਵੇਂ ਹੁੰਦਾ ਗਾ ਵੀ ਇਹ ਸਾਡੀਆਂ ਮਾਵਾਂ ਧੰਨ ਸੀ, ਸਾਡੇ ਪਿਓ ਵੀ ਧੰਨ ਸੀਗੇ। ਉਹਨਾਂ ਵਿੱਚ ਇੱਕ ਗੱਲ ਸਭ ਤੋਂ ਵੱਡੀ ਇਹ ਵੀ ਹੁੰਦੀ ਸੀ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇਹ ਆਸ ਜ਼ਰੂਰ ਹੁੰਦੀ ਸੀ ਵੀ ਕਦੇ ਨਾ ਕਿਤੇ ਤਾਂ ਸਾਡੇ ਸਿਰ ਦੇ ਸਾਈਂ ਨੇ ਬਦਲਣਾ ਗਾ, ਅਤੇ ਬਹੁਤੇ ਸਿਰ ਦੇ ਸਾਈਂ ਬਦਲ ਵੀ ਜਾਂਦੇ ਸੀਗੇ।
ਅਤੇ ਉਹਨਾਂ ਨੂੰ ਸ਼ੁਕਰਾਨਾ ਬਹੁਤ ਚੰਗੀ ਤਰ੍ਹਾਂ ਕਰਨਾ ਆਉਂਦਾ ਸੀ, ਕਿਉਂਕਿ ਉਹਨਾਂ ਨੇ ਸਬਰ, ਸੰਤੋਖ ਅਤੇ ਸਹਿਣਸ਼ੀਲਤਾ ਨਾਲ ਸਾਰੀ ਜ਼ਿੰਦਗੀ ਕੱਟੀ ਹੁੰਦੀ ਸੀ। ਅਤੇ ਦੂਜੇ ਸਾਡੇ ਧੰਨ ਨੇ ਬਾਪੂ। ਯਾਰ ਕਿੰਨੇ ਧੰਨ ਨੇ ਸਾਡੇ ਬਾਪੂ, ਹੈ ਨਾ, ਜਿਨ੍ਹਾਂ ਨੇ ਸਾਨੂੰ ਦਿਹਾੜੀਆਂ ਕਰ ਕਰਕੇ, ਇੱਕ ਅਨਪੜ੍ਹ ਹੁੰਦਿਆਂ ਆਪ ਚਾਹੇ ਉਹ ਪੜ੍ਹੇ ਲਿਖੇ ਨਹੀਂ ਸੀ ਹੈਗੇ, ਚਾਹੇ ਉਹ ਅਨਪੜ੍ਹ ਹੀ ਹੁੰਦੇ ਸੀਗੇ, ਪਰ ਨਾ ਸਾਡੇ ਲਈ ਉਹ ਇੰਨੇ ਜ਼ਿਆਦਾ ਤਤਪਰ ਹੁੰਦੇ ਸੀਗੇ ਵੀ ਸਾਡਾ ਪਿਓ ਵੀ ਸਾਡੇ ਲਈ ਇੰਨਾ ਕੁਛ ਕਰਦਾ ਸੀਗਾ ਵੀ ਮੇਰੀ ਧੀ ਚਾਹੇ ਪੁੱਤ ਆ, ਚਾਹੇ ਇੱਕ ਆ, ਚਾਹੇ ਦੋ ਨੇ, ਚਾਹੇ ਤਿੰਨ ਨੇ, ਉਹ ਸਾਰੇ ਪੜ੍ਹ ਜਾਣ। ਕਿਉਂਕਿ ਜਿਹੜੀਆਂ ਚੀਜ਼ਾਂ ਨੂੰ ਉਹਨਾਂ ਨੇ ਹੰਢਾਇਆ, ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ ਸੀ ਵੀ ਆਉਣ ਵਾਲੇ ਸਮੇਂ ਵਿੱਚ ਇਹ ਨਹੀਂ ਕਰ ਪਾਉਣਗੇ। ਉਹਨਾਂ ਨੇ ਨਾ ਧੁੱਪ ਦੇਖੀ, ਨਾ ਛਾਂ ਵੇਖੀ, ਨਾ ਰਾਤ ਦੇਖੀ। ਜਿੰਨਾ ਵੀ ਜਿਹੜਾ ਵੀ ਕੰਮ ਉਹਨਾਂ ਨੂੰ ਚੰਗਾ ਲੱਗਦਾ, ਉਹਨਾਂ ਨੇ ਉਹ ਕਰਨਾ, ਦਿਨ ਰਾਤ ਖੱਪੀ ਜਾਣਾ ਸਾਡੇ ਲਈ। ਕਿਤੇ ਨਾ ਕਿਤੇ ਸਾਡੇ ਜਿੰਨੇ ਵੀ ਸ਼ੌਂਕ ਹੁੰਦੇ ਸੀ ਉਹ ਪੂਰਦੇ। ਹੁਣ ਜਦੋਂ ਅਸੀਂ ਆਪ ਵੱਡੇ ਹੋਏ ਹਾਂ ਨਾ, ਚੰਗੀਆਂ ਤਨਖਾਹਾਂ ਵੀ ਲੈਂਦੇ ਹਾਂ, ਸਾਡੇ ਬਾਪੂਆਂ ਨੇ ਨਾ ਧੁੱਪਾਂ 'ਚ ਦਿਹਾੜੀਆਂ ਕਰ ਕਰਕੇ, ਰੇਹਾਂ ਦੇ ਰੁੱਕ ਟੋਕਰੇ ਸੁੱਟ ਸੁੱਟ ਕੇ, ਪਤਾ ਨਹੀਂ ਸਾਨੂੰ ਦਿਹਾੜੀਆਂ ਕਰ ਕਰਕੇ ਕਿਵੇਂ ਪਾਲਿਆ ਸੀ ਉਹਨਾਂ ਨੇ। ਯਾਰ ਕਦੇ ਜ਼ਿੰਦਗੀ ਨਾਲ ਸ਼ਿਕਵਾ ਹੀ ਨਹੀਂ ਕਰਿਆ ਕਿ ਸਾਨੂੰ ਇਹੋ ਜਿਹੀ ਜ਼ਿੰਦਗੀ ਮਾਲਕਾ ਕਿਉਂ ਦਿੱਤੀ ਆ। ਕਦੇ ਰੱਬ ਨਾਲ ਵੀ ਸ਼ਿਕਵਾ ਨਹੀਂ ਇੱਦਾਂ ਦਾ ਕਰਿਆ। ਹੁਣ ਅਸੀਂ ਇੰਨੀਆਂ ਇੰਨੀਆਂ ਸੈਲਰੀਆਂ ਵੀ ਲੈਂਦੇ ਹਾਂ, ਏਸੀਆਂ ਵਾਲੀਆਂ ਜੋਬਾਂ ਵੀ ਕਰਦੇ ਹਾਂ, ਪਰ ਸਾਨੂੰ ਜ਼ਿੰਦਗੀ ਹਾਲੇ ਵੀ ਐਵੇਂ ਲੱਗਦੀ ਆ ਵੀ ਸੁਖਾਲੀ ਨਹੀਂ ਹੈਗੀ। ਯਾਰ ਧੰਨ ਨੇ ਉਹ ਇਨਸਾਨ, ਹੈ ਨਾ, ਜਿਨ੍ਹਾਂ ਨੇ ਕਦੇ ਸ਼ਿਕਵਾ ਹੀ ਨਹੀਂ ਕਰਿਆ। ਹੁਣ ਸਾਨੂੰ ਇਸ ਇਸ ਗੱਲ 'ਤੇ ਬਹੁਤ ਜ਼ਿਆਦਾ ਮਾਣ ਹੁੰਦਾ ਗਾ, ਫਖਰ ਹੁੰਦਾ ਗਾ ਵੀ ਸਰ ਸਾਡੇ ਬਾਪੂ ਕਿੰਨੇ ਮਹਾਨ ਆਦਮੀ ਸੀ, ਹੈ ਨਾ, ਜਿਨ੍ਹਾਂ ਨੇ ਦਿਹਾੜੀਆਂ ਕਰ ਕਰਕੇ ਸਾਡੇ ਸ਼ੌਂਕ ਪੂਰੇ ਕੀਤੇ। ਅਤੇ ਅਸੀਂ ਹੁਣ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਸਾਨੂੰ ਐਵੇਂ ਲੱਗਦਾ ਹੁੰਦਾ ਵੀ ਯਾਰ ਆਹ ਚੀਜ਼ ਵੀ ਬਾਅਦ 'ਚ ਖਰੀਦਾਂਗੇ, ਆਹ ਚੀਜ਼ ਅਸੀਂ ਕਿਸ਼ਤਾਂ 'ਤੇ ਲੈ ਲਈਏ। ਆਖਰ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਯਾਰ ਚਾਹੇ ਤੁਹਾਡਾ ਮਾਂ ਪਿਓ ਚੰਗਾ ਗਾ, ਚਾਹੇ ਮਾੜਾ ਗਾ, ਹੈ ਨਾ, ਜੇ ਤੁਹਾਡੇ ਲਈ ਚੰਗਾ ਗਾ ਤਾਂ ਯਾਰ ਆਪਣੇ ਮਾਂ ਪਿਓ ਨੂੰ ਸਲਾਮ ਜ਼ਰੂਰ ਕਰਿਆ ਕਰੋ, ਹੈ ਨਾ, ਕਿਉਂਕਿ ਮਾਂ ਪਿਓ ਕਦੇ ਵਾਰ-ਵਾਰ ਨਹੀਂ ਮਿਲਦੇ, ਕਿਸੇ ਹੱਟੀ ਤੋਂ ਨਹੀਂ ਮਿਲਦੇ। ਧੰਨਵਾਦ।